ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 23 ਮਾਰਚ ਦਾ ਦਿਨ ਆਪਣੇ ਛਿੰਝ ਹੋ ਰਹੀ ਹੈ ਜੀ। ਚੋਟੀ ਦੇ ਪਹਿਲਵਾਨ ਪਹੁੰਚ ਰਹੇ ਆਪਣੇ ਕੋਲ। ਪਹਿਲਾਂ ਸ਼ੋਅ ਮੈਚ ਹੋਏ ਬੱਚਿਆਂ ਦੇ ਤੇ ਓਪਨ ਦਾ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਸਾਰੇ ਹੀ NRI ਭਰਾਵਾਂ ਵੱਲੋਂ ਅਤੇ ਪੰਚਾਇਤ ਵੱਲੋਂ ਚਾਰ ਕਲੱਬਾਂ ਦੀਆਂ ਟੀਮਾਂ ਸੱਦੀਆਂ ਜਾ ਰਹੀਆਂ, ਚਾਰ 70 ਕਿਲੋ ਦੀਆਂ ਲੜਕੀਆਂ ਇੰਟਰਨੈਸ਼ਨਲ ਦੋ ਟੀਮਾਂ ਆ ਰਹੀਆਂ ਆ ਜੀ। ਬਹੁਤ ਵਧੀਆ ਸ਼ੋਅ ਮੈਚ ਹੋਊਗਾ। ਸਾਡੇ ਵੱਲੋਂ, ਸਾਰਿਆਂ ਭਰਾਵਾਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਸਾਰੇ ਪਿੰਡ ਵੱਲੋਂ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਹੁੰਮ ਹੁਮਾ ਕੇ ਪਹੁੰਚੋ। ਸੰਗਤਾਂ ਦੇ ਪਿਆਰ ਦੀ ਵੀ ਲੋੜ ਆ। ਜਿੰਨੀ ਸੰਗਤ ਵੱਧ ਤੋਂ ਵੱਧ ਆਏਗੀ ਜੀ, ਓਨਾ ਹੀ ਮੇਲਾ ਵਧੀਆ ਹੋਊਗਾ, ਓਨਾ ਹੀ ਸਾਨੂੰ ਹੋਰ ਅੱਗੇ ਤੋਂ ਮੇਲਾ ਵਧੀਆ ਕਰਾਉਣ ਦਾ।
ਤੁਸੀਂ ਦੇਖਿਆ ਹੋਣਾ, ਕੈਮਰਾ ਮਾਰ ਕੇ ਦੇਖ ਲਓ, ਅਸੀਂ ਤਾਂ ਆਪਣਾ ਪੂਰਾ ਵਧੀਆ ਕਰ ਰਹੇ ਹਾਂ, ਸਾਰਾ ਕੁਝ ਐਡਵਰਟਾਈਜ਼ਮੈਂਟ ਕਰ ਰਹੇ ਹਾਂ ਜਿੱਦਾਂ ਹੁੰਦਾ ਕਬੱਡੀ ਦੇ ਵਿੱਚ। ਤੇ ਸਾਡੇ ਭਰਾਵਾਂ ਦਾ, ਬਾਹਰਲਿਆਂ ਦਾ, ਸਾਡੀ ਨਗਰ ਪੰਚਾਇਤ ਦਾ, ਸਾਡੀ ਛਿੰਝ ਕਮੇਟੀ ਦਾ, ਸਾਡੇ ਨਗਰ ਵਾਸੀਆਂ ਦਾ, ਸਾਡੇ ਨੌਜਵਾਨਾਂ ਦਾ ਬਹੁਤ ਸਾਨੂੰ ਹੁੰਗਾਰਾ ਮਿਲਿਆ ਇਸ ਵਾਰ। ਤੇ ਅਸੀਂ ਆਪਣੇ ਵੱਲੋਂ ਸਾਰਾ ਵਧੀਆ ਕਰ ਰਹੇ ਹਾਂ ਤੇ ਬਾਕੀ ਪ੍ਰਮਾਤਮਾ ਦੇ ਹੱਥ ਆ, ਸੱਚੇ ਪਾਤਸ਼ਾਹ ਨਾਲ ਹੋ ਕੇ ਸਾਰੇ ਕਾਰਜ ਕਰਾਊਗਾ ਸਾਡੇ ਕੋਲੋਂ। ਤੇ ਸਾਨੂੰ ਸਾਡੇ ਇਲਾਕੇ ਦੇ ਦਰਸ਼ਕਾਂ ਨੂੰ ਇਹੀ ਬੇਨਤੀ ਆ ਵੀ ਸਾਡੇ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਮੇਲੇ ਨੂੰ ਸਫਲ ਕਰੋ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਦੂੰ ਵੀ ਵਧੀਆ ਉਪਰਾਲਾ ਕਰਕੇ ਕਰਨ ਦੀ ਕੋਸ਼ਿਸ਼ ਕਰਾਂਗੇ ਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਖੁਸ਼ੀਆਂ ਖੇੜੇ ਬਖਸ਼ਣ ਤੇ ਬੰਦੇ ਸਾਡੇ ਸਾਥ ਇੱਧਰ ਦੇਈ ਜਾਣ। 1,20,000 ਰੁਪਈਆ ਰੱਖਿਆ ਗਿਆ ਆ। ਪਹਿਲਾਂ ਅਸੀਂ 1 ਲੱਖ ਰੱਖਿਆ ਸੀਗਾ, ਪਰ ਸਾਡੇ ਬੰਦੇ ਜਿੱਦਾਂ NRI ਭਰਾਵਾਂ ਨੇ ਕਿਹਾ ਵੀ ਅਸੀਂ ਹੋਰ ਯੋਗਦਾਨ ਪਾਉਣਾ ਆ, ਅਸੀਂ ਉਹਦਾ 1,20,000 ਕਰਤਾ ਆ। ਤੇ ਉਦੂੰ ਥੱਲੇ ਆਪਣੀਆਂ ਚਾਰ ਸਪੈਸ਼ਲ ਕੁਸ਼ਤੀਆਂ ਆ, ਇੱਕ ਛੋਟਾ ਪਟਕਾ ਨਾਲ, ਤੇ ਆਪਣੇ ਸਾਰੇ ਅਖਾੜੇ ਸੱਦੇ ਹੋਏ ਆ ਜੀ, 16 ਅਖਾੜੇ ਸੱਦੇ ਹੋਏ ਆ ਜੀ, ਜਿਨ੍ਹਾਂ ਨੂੰ ਆਪਾਂ ਵੱਖਰਾ ਨਾਮ, ਅਖਾੜਿਆਂ ਨੂੰ ਵੱਖਰਾ ਨਾਮ ਦੇਣਾ। ਮੇਜਰ ਲੀਲਾ ਸੀਗਾ ਤੇ ਦੂਜਾ ਆਪਣਾ ਬਾਬਾ ਫਰੀਦ ਜੀ, ਫਲਾਹੀ, ਬਾਬਾ ਫਲਾਹੀ, ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਕੱਲ੍ਹ ਨੂੰ ਆਪਣੇ ਟੂਰਨਾਮੈਂਟ ਹੋਣੇ, ਉਹਨਾਂ ਦੇ ਬੈਸਟ ਜਾਫੀ ਦਾ ਕੀ ਨਾਂ ਰੱਖਿਆ?
ਉਹਦੇ ਬਾਈ ਆਪਣੇ ਬੈਸਟ ਨੂੰ ਮੋਟਰਸਾਈਕਲ ਆ ਜੀ, ਤੇ ਬੈਸਟ ਜਾਫੀ ਨੂੰ ਵੀ ਮੋਟਰਸਾਈਕਲ ਆ, ਤੇ ਨਾਲ ਸਾਡੇ ਆਪਣੇ ਨਗਰ ਸਾਡੇ ਦਾ ਭਾਂਜਾ ਆ ਜੀ ਆਪਣਾ ਪਿੰਦਾ ਸੱਜਣ ਵਾਲੀਆ, ਉਹਨੂੰ ਵੀ ਮੋਟਰਸਾਈਕਲ ਨਾਲ ਸਨਮਾਨ ਕਰਨਾ ਆ, ਤੇ ਹਾਰਲੇ ਦੇ ਨਾਲ, ਮੋਟਰਸਾਈਕਲ ਹਾਰਲੇ ਦੇ ਨਾਲ। ਤੇ ਬਾਕੀ ਆਪਣਾ ਸਹਿਯੋਗ ਤਾਂ ਬਹੁਤ ਜੀ ਸਾਨੂੰ ਹੁੰਗਾਰਾ ਮਿਲਿਆ ਪੂਰਾ। ਤੇ ਫਸਟ ਪ੍ਰਾਈਜ਼ ਜਿਹੜੀ ਆਪਣੀ 1 ਲੱਖ ਰੁਪਈਆ ਆ, ਸੈਕੰਡ ਪ੍ਰਾਈਜ਼ ਆਪਣੀ 75,000 ਆ। ਜਿਹੜਾ ਫਸਟ ਪ੍ਰਾਈਜ਼ ਆ ਉਹ ਸਾਡੇ ਆਪਣੇ ਭਾਈ ਸਾਡੇ ਨਾਲ ਹੀ ਖੜ੍ਹੇ ਆ, ਆਪਣਾ ਤਾਰਾ ਭਾਈ UK ਤੋਂ, ਇਹਨਾਂ ਦੇ ਪਰਿਵਾਰ ਵੱਲੋਂ ਆ। ਤੇ ਸੈਕੰਡ ਪ੍ਰਾਈਜ਼ ਇਹਨਾਂ ਦੇ ਪਰਿਵਾਰ ਵਿੱਚੋਂ ਆਪਣੇ ਗੁਰਮੁਖ ਸਿੰਘ, ਆਪਣੇ ਲੰਬੜਦਾਰ ਗੋਪੀ, ਆਪਣਾ UK ਭਾਈ ਗੋਪੀ UK ਤੋਂ, ਉਹਨਾਂ ਵੱਲੋਂ ਆ ਜੀ ਸਾਰਾ।
ਸਾਰੇ NRI ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਕਰਾ ਰਹੇ ਹਾਂ। ਵਿੱਚ ਪੰਚਾਇਤ ਸਾਰਾ ਕੋਈ, ਇੱਥੇ ਪਾਰਟੀ ਬਾਜੀ ਦਾ ਕੋਈ ਰੱਖਿਆ ਨਹੀਂ ਗਿਆ, ਸਾਰਿਆਂ ਨੂੰ ਨਾਲ ਸਹਿਯੋਗ ਲੈ ਕੇ ਤੁਰੇ ਆ ਸਾਰਿਆਂ ਨੂੰ।
ਪੁਰਾਣੀਆਂ ਦੇ ਵਿੱਚ ਅੰਤਰ ਅਸੀਂ ਇਹ ਰੱਖਿਆ ਕਿ 50 ਸਾਲ ਦੀ ਟੀਮ ਦਾ ਅਸੀਂ ਸ਼ੋਅ ਮੈਚ ਕਰਾ ਰਹੇ ਹਾਂ। ਜਿੰਨੇ ਪੁਰਾਣੇ ਪਲੇਅਰ ਆ, ਉਹਨਾਂ ਨੂੰ ਅਸੀਂ ਮੌਕਾ ਦੇਣ ਦਾ ਇੰਤਜ਼ਾਮ ਕਰਦੇ ਹਾਂ। ਬਾਕੀ ਦੂਸਰੀ ਗੱਲ ਹੈ ਕਿ ਅਸੀਂ ਵਧੀਆ ਤੋਂ ਵਧੀਆ ਪਲੇਅਰ ਲੈ ਕੇ ਆਏ ਹਾਂ, ਜੋ ਚਾਰ ਟੀਮਾਂ ਅਕੈਡਮੀ ਦੀਆਂ ਆਈਆਂ। ਤੁਹਾਨੂੰ ਦੇਖਣ ਨੂੰ ਪੂਰਾ ਮਜ਼ਾ ਆਊਗਾ ਜੀ, ਵਧੀਆ ਗੱਲਬਾਤ ਮਿਲੂਗੀ। ਇਸ ਕਰਕੇ ਸਾਡੇ ਸਾਰੇ NRI ਭਰਾਵਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ। 1 ਲੱਖ ਤੋਂ ਲੈ ਕੇ ਜੀ 51,000, 95,000, 21,000, 31,000, 11,000 ਆਖਰ ਹੈ ਜੀ। ਸਾਡੇ ਪਿੰਡ ਵੱਲੋਂ ਕੋਚ ਬਿੱਟੂ ਵੱਲੋਂ ਬੜਾ ਭਰਵਾਂ ਹੁੰਗਾਰਾ ਦੇ ਰਿਹਾ ਬੱਚਿਆਂ ਨੂੰ, ਵਧੀਆ ਤਰੀਕੇ ਨਾਲ ਉਹ ਪ੍ਰੈਕਟਿਸ ਕਰਾ ਰਹੇ ਆ। ਬਾਕੀ ਆਉਣ ਵਾਲਾ ਸਮਾਂ ਵੀ ਇਹੀ ਸਾਡੀ ਸੋਚ ਆ ਕਿ ਵਧੀਆ ਪਲੇਅਰ ਸਾਡੇ ਪਿੰਡ ਵਿੱਚੋਂ ਨਿਕਲਣ।
ਜਿਨ੍ਹਾਂ ਦੇ ਪਰਿਵਾਰ ਵੱਲੋਂ 31,000 ਰੁਪਏ ਹੈ। ਜਸਵੰਤ ਸਿੰਘ ਜੀ ਚੌਧਰੀ, ਉਹਨਾਂ ਦੇ ਪਰਿਵਾਰ ਵੱਲੋਂ ਵੀ 31,000। ਬਲਜੀਤ ਸਿੰਘ ਜੀ ਚੌਧਰੀ, ਜਿਨ੍ਹਾਂ ਦੇ ਪਰਿਵਾਰ ਵੱਲੋਂ 21,000 ਦੀ ਵੱਡੀ ਰਾਸ਼ੀ ਹੈ। ਸਤਪਾਲ ਸਿੰਘ ਜੀ ਮੱਲ੍ਹੀ 21,000, ਭੈਣ ਸਾਡੀ ਮਨਦੀਪ ਕੌਰ, ਜਿਨ੍ਹਾਂ ਵੱਲੋਂ ਤੇ ਨਾਲ ਸਾਡਾ ਦੰਗਲ ਵੀ ਜਿਹੜਾ ਵੱਡੇ ਪੱਧਰ ਤੇ ਕਰਵਾਇਆ ਜਾਣਾ ਹੈ। ਸੋ ਬਹੁਤ ਬਹੁਤ ਮੁਬਾਰਕਾਂ ਨੇ ਅੱਜ ਦੇ ਇਸ ਦੰਗਲ ਦੀਆਂ, ਜਿੱਥੇ ਕਹਿੰਦੇ ਪਹਿਲਾਂ ਇੱਕ ਓਪਨ ਦਾ ਮੈਚ ਕਰਾਇਆ ਜਾਣਾ ਉੱਥੇ।
ਯਾਰ ਮੇਰਾ।
ਆਓ ਜੀ, ਟੀਮ ਨੰਗਲ ਅੰਬੀਆਂ ਤੇ ਤਲਵੰਡੀ ਸੰਘੇੜਾ। ਵਿਦੇਸ਼ਾਂ ਦੀ ਸੈਰ ਕਰਕੇ ਆਏ ਆ, ਵੱਡੇ ਵੱਡੇ ਪ੍ਰਮੋਟਰਾਂ ਨਾਲ ਪਿਆਰ ਹੈ ਔਰ ਅੰਬੀਆਂ ਦੇ ਆ ਕਹਿੰਦੇ ਵੀ ਭਤੀਜਾ ਮੇਰੇ ਮਿੱਤਰੋ, ਔਰ ਸਰਦਾਰ ਕਬੱਡੀ ਪਾਉਣ ਆਇਆ। ਲਓ ਚਾਰ ਤੇ ਚੌਂ ਚ ਡੱਕੂ ਕੌਣ, ਮੇਲਾ ਐਨ ਸਿਖਰ ਤੇ ਹੈ। ਨਾ ਵਰਗੇ ਤਿਆਰ ਨੇ, ਟੱਕਰ ਸਿਰੇ ਦੀ ਹੈ। ਉਹ ਕਹਿੰਦੇ ਕਮਾਲ ਹੋਈ ਪਈ ਆ, ਦੁਨੀਆ ਕਬੱਡੀ ਤੇ ਕਮਾਲ ਹੋਈ ਪਈ ਆ। ਲੋਕ ਕਹਿੰਦੇ ਲੱਗਦਾ ਜ਼ੋਰ ਤੋੜ ਦੀ ਧੂੜ ਪੈ ਗਿਆ ਨੂਰ। ਮੰਨਿਆ ਭੱਜ, ਮੰਨਿਆ ਤਾੜੀਆਂ, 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 ਤਾੜੀਆਂ। ਹੱਡਿਆਂ ਲੱਗ ਗਿਆ ਮੁਕਾਬਲਾ। ਲਓ ਮੰਨੇ ਨੂੰ ਜੱਫਾ, ਚੱਪਾ ਚੱਪਾ ਚਰਖਾ ਕਿ ਪੌਣ ਮਗਾਲੇ ਟੱਕਰ ਆ ਗਿਆ। ਉਧਰ ਦੁੱਲਾ ਫਿਰ। ਲਓ 2 ਨੰਬਰ ਤੇ ਫੜ ਕੇ ਕੀਤੀ ਆ ਸਰਦਾਰ ਨੇ ਟਰਾਈ। ਆ ਕਹਿੰਦੇ ਲੱਗਦਾ ਬਾਜੀ ਬਾਜੀ, ਆਹ ਕਹਿੰਦੇ ਚੱਕੇ ਵੀ ਆਮ ਕਰ ਗਿਆ। ਲਓ ਬਾਜੀ ਉਧਰ ਕਰਨ ਨੂੰ ਜੱਫਾ ਲਾ ਗਿਆ। ਬੱਲੇ ਬੱਲੇ ਮਿੱਤਰਾਂ ਦੇ ਖੁਸ਼ ਹੈ ਤੇ ਸਾਰੀ ਇਹਦੇ ਛਿੰਝ ਕਬੱਡੀ ਖੁਸ਼ ਹੈ। ਬਹੁਤ ਬਹੁਤ ਧੰਨਵਾਦ ਹੈ।
ਇਹਦੀ ਲੈ ਜਾਣ, ਰਾਜ ਖੜੀ ਆ, ਜਿਹਦੀ ਹੈਗੀ ਲੈ ਜਾਣ। ਹਾਂ ਜੀ, ਠੀਕ ਹੈ, ਸਾਈਡ ਤੇ ਕਰ ਲਓ। ਮੈਂ ਕਿਹਾ ਸ਼ਾਇਦ ਖੜੀ ਆ ਤੇ ਜਿਹਦੇ ਕੋਲ ਨਹੀਂ ਆ, ਉਹ ਲੈ ਜਾਵੇ। ਬਾਈ ਰਸਤਾ ਕਲੀਅਰ। ਨਾਲ ਉਹ ਜਾਫੀ ਦੇ 24 ਦੇ ਪੇਚਾਂ ਅੱਗੇ ਕੁਝ ਨਾ ਬੋਲਾਂ ਜੀ। ਇਹ ਬੱਲਾ ਹੈ ਮੱਚਦਾ 11 ਪਾਸੇ ਗੋਰੀ ਆ, ਉਹ ਇੱਕ ਗੋਰੀ ਇੱਕ ਗੋਰਾ। ਲੈ ਦੋ ਹੈ ਤੇ ਦੋ ਦੇ ਵਿੱਚੋਂ ਹੁਣ ਲੱਗੂ ਕੌਣ? ਇੱਕ ਸ਼ਿੰਦਰ ਪੈਂਟਰ ਵਾਲੇ ਦਾ ਮੁੰਡਾ, ਇੱਕ ਸ਼ਿੰਦਰ ਪੈਂਟਰ ਦਾ ਮੁੰਡਾ ਲਓ, ਇੱਕ ਸ਼ੇਰ ਦੇ ਹਟ ਜਾ ਪਾਸੇ ਹੁੰਦੀ ਧੂੜ। ਆਹ ਮੰਨਾ ਕਹਿੰਦਾ ਆਪਾਂ ਕੁਸ਼ਤੀਆਂ ਜਿਹੜੀਆਂ ਦਿਖਾਉਣੀਆਂ, ਧੰਨਵਾਦ ਹੈ। ਲਓ ਭਾਈ ਕਬੱਡੀ ਆ ਤੇ ਛੱਡਣੀ ਕੈਂਚੀ ਹੈ ਤੇ ਆਹ ਮੈਨੂੰ ਲੱਗਦਾ ਵੀ ਜੱਫਾ, ਆਹ ਜੱਫਾ 500 ਦਾ, 500 ਦਾ, 500 ਦਾ, 500 ਦਾ। ਧੰਨਵਾਦ ਹੈ ਸਰਪੰਚ ਚਰਨ ਸਿੰਘ ਜੀ, ਸੂਬੇਦਾਰ ਗੁਰਪ੍ਰੀਤ ਮੋਮੀ ਤੇ ਨਾਲ ਗੋਪੀ। ਲਓ ਸਾਹਮਣੇ ਟੱਕਰ ਇੱਕ ਦੇ ਨਾਲ, ਇਹ ਕਹਿੰਦੇ ਉਧਰ ਸਰਦਾਰ ਵੀ ਫਿਰ ਕੌਡੀ ਪੈ ਗਈ ਆ। ਲਓ ਕੌਣ ਕੱਟੂ, ਕੌਣ ਰੱਖੂ, ਕੌਣ ਕਰੂਗਾ ਕਮਾਲ? ਐ ਨਾ ਕਹਿੰਦੇ ਉਧਰ ਲੱਗਦਾ ਜ਼ੋਰ, ਬੱਲੇ ਬੱਲੇ ਪਵਨ ਹੈ। ਉਹ ਕਹਿੰਦੇ ਪਵਨ ਹੈ ਤੇ ਤੂੰ ਕੌਣ ਡੱਕੂ ਗੋਰਿਆ ਵੇਖ, ਜੱਫੇ ਤੈਨੂੰ ਲਾਉਣੇ ਪੈਣੇ ਆ। ਉਰਲੇ ਪਾਸੇ ਨਾਵਾ ਸੰਧੀ ਤੇ ਗੋਰਾ, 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 ਗੋਰਾ। ਥੱਲੇ ਹੋਈਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ, ਤਿੰਨ ਸਹੀ ਭੰਨੇ ਨੇ ਪਾ ਦਿੱਤੀ ਆ। ਇੱਕ ਪਾਸੇ ਤੇ ਨਾਵਾ, ਦੂਜੇ ਪਾਸੇ ਗੋਰਾ ਤੇ ਨਾਲ ਗੋਰੀ ਹੈ। ਉਹ ਚਾਰ ਜਾਫੀ ਚੌਂ ਦੇ ਵਿੱਚੋਂ ਪ੍ਰਧਾਨ ਸਾਹਿਬ ਕੌਣ ਹੋਊ? ਇੱਕ ਇੱਕ ਨੇ ਟਰਾਈ ਕੀਤੀ ਆ, ਗੋਰਾ ਨੌਜਵਾਨ। ਲੈ ਵੀ ਭੰਨਿਆ, ਭੱਜਣ ਦੀ ਕਰਿਆ ਕਰ, ਇਹਨੂੰ ਹੱਥ ਲਾ ਕੇ। ਐਨਾ ਸਵਾਦ ਬੱਝੇ ਹੋਏ ਆ। ਮਨਜਿੰਦਰ ਕਬੱਡੀਆਂ ਪਾਉਂਦਾ, ਕਦੇ ਪਵਨ ਚਾਰ ਨੌਜਵਾਨ, 40 ਫੁੱਟ ਕਬੱਡੀ ਨੌਜਵਾਨ। ਇੱਕ ਪਾਸੇ ਨੰਗਲ ਅੰਬੀਆਂ, ਦੂਜੇ ਪਾਸੇ ਆ ਕਹਿੰਦੇ ਪਿੰਡ ਦੀ ਟੀਮ ਖੇਡਦੀ ਆ। ਇਹ ਆ ਗੋਰੀ ਆ ਗਿਆ ਉਰਲੇ ਪਾਸੇ ਦੇ। ਆਹ ਕਹਿੰਦੇ ਮੁੰਡਾ ਵਿਆਹ ਦੇ 15 ਵਿੱਚ ਵੱਧ ਚੁੱਕਾ ਤੇ ਪਰਲੇ ਪਾਸੇ ਤੇ ਸਰਦਾਰ, ਇਹ ਬਾਜੀ ਆ ਮੇਰੇ ਮਿੱਤਰੋ, ਤੇ ਬਾਜੀ ਨਾਲ ਟੱਕਰ। ਇੱਕ ਬਾਜੀ ਜਾਂਦਾ, ਉੱਠੋ ਜਵਾਨਾ। ਲੈ ਵੀ ਕਾਕਿਆ, ਨੰਗਲ ਅੰਬੀਆਂ ਵਾਲੇ ਸ਼ਹੀਦ ਦਾ ਭਤੀਜਾ ਮੇਰੇ ਮਿੱਤਰੋ, ਅੱਜ ਮੇਰੇ ਮਿੱਤਰੋ, ਇਹ ਉਹ ਤਾਂ ਗੇਮ ਕਦੇ ਨਹੀਂ ਮਰਦੀ ਜਿਸ ਦੇ ਹੋਣ ਸਪੋਰਟਰ। ਔਰ ਜਿਉਂਦੀ ਰਹੇ ਕਬੱਡੀ। ਔਰ ਕਹਿੰਦੇ ਸਾਹਮਣੇ, ਔਰ ਕਹਿੰਦੇ ਗੋਰੀ ਨਾਲ ਟੱਕਰ। ਲੈ ਵੀ ਦੇਖ ਜਵਾਨਾ ਹੁਣ ਰਾਹ, ਔਰ ਰੋਕ ਲਿਆ ਗੋਰਾ ਮੇਰੇ ਮਿੱਤਰੋ। ਹਟ ਜਾ ਪਾਸੇ, ਹਟ ਜਾ ਪਾਸੇ, ਮਿੱਤਰਾਂ ਦੇ ਕੱਪ ਦੇ ਵੇਖੋ ਜਵਾਨਾ। ਲਓ, ਜਾਨ ਬੜੀ ਆ ਮੁੰਡੇ ਦੇ ਸਰੀਰ ਦਾ। ਕੱਕੜ ਕਲਾਂ ਪਿੰਡ ਹੈ ਤੇ ਕਹਿੰਦੇ ਵੀ ਖੇਡਦਾ ਪੱਕੇ ਤੌਰ ਤੇ ਉਧਰ ਨੰਗਲ ਅੰਬੀਆਂ ਦੀ ਟੀਮ ਵੱਲੋਂ। ਹੋਰ ਪ੍ਰਧਾਨ ਸਾਡੇ ਲਸ਼ਕਰ ਸਿੰਘ ਜੀ ਸੰਘਾ, ਤੇਜਿੰਦਰ ਸਿੰਘ ਮੱਲੀ, ਲਖਵੀਰ ਸਿੰਘ ਹੇਰ, ਅਮਰਜੀਤ ਸਿੰਘ ਜੀਤਾ, ਡਾਕਟਰ ਬਲਵੰਤ ਸਿੰਘ, ਸਰਦਾਰ ਪ੍ਰਗਟ ਸਿੰਘ ਜੀ ਬੱਗਾ, ਸਿੰਘ ਜੀ ਸ਼ੀਰਾ, ਮੇਜਰ ਸਿੰਘ ਹੇਰ, ਆਤਮਾ ਸਿੰਘ ਹੇਰ, ਕਸ਼ਮੀਰੀ ਲਾਲ ਜੀ, ਸੁਖਦੇਵ ਸਿੰਘ ਜੀ ਦੁੱਲੂ ਤੇ ਨਾਲ ਛਿੰਝ ਲਸ਼ਕਰ ਸਿੰਘ ਸੰਘਾ, ਤੇਜਿੰਦਰ ਸਿੰਘ ਮੱਲੀ, ਲਖਵੀਰ ਸਿੰਘ ਜੀ ਹੇਰ, ਅਮਰਜੀਤ ਸਿੰਘ ਜੀ ਜੀਤਾ ਹੈ, ਡਾਕਟਰ ਬਲਵੰਤ ਵੀਰ ਲਾਲ, ਕਸ਼ਮੀਰੀ ਲਾਲ, ਸੁਖਦੇਵ ਸਿੰਘ ਜੀ ਦੁੱਲੂ, ਛਿੰਝ ਕਬੱਡੀ ਤਲਵੰਡੀ ਸੰਘੇੜਾ। ਲਓ ਕਹਿੰਦੇ ਧੰਨਵਾਦ ਹੈ, ਪਹਿਲਾ ਸਲਾਈਵ ਤੇ ਮੇਲਾ।
ਫੇਰ ਵਧਿਆ ਹੋਇਆ। ਬਹੁਤ ਬਹੁਤ ਜੀ ਆਇਆਂ ਨੂੰ, ਸਤਿਕਾਰ ਦੇ ਯੋਗ ਪੂਰੀ ਛਿੰਝ ਕਮੇਟੀ ਦਾ ਧੰਨਵਾਦ ਹੈ। ਲਓ ਚੱਲਦੇ ਨੇ ਮੁਕਾਬਲੇ ਮੇਰੇ ਮਿੱਤਰੋ, ਕੋਈ ਕੋਈ ਬੱਲੇ ਬੱਲੇ ਆ। ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਲਈ ਫਿਰ ਚੋਬਰ ਵਧ ਚੁੱਕਾ ਤੇ ਵਧਿਆ ਕਰ ਤੂੰ ਵਧਿਆ ਕਰ, ਪੈਰ ਪਿੱਛੇ ਨੂੰ ਧਰਿਆ ਕਰ।
ਪੰਜਾ ਉਹਨਾਂ ਦੇ ਪਰਿਵਾਰ ਵੱਲੋਂ 5000 ਰੁਪਈਆ, ਹਰਭਜਨ ਸਿੰਘ ਲੰਬੜ 3000 ਰੁਪਈਆ, ਬਹਾਦਰ ਸਿੰਘ ਕੈਨੇਡੇ ਵਾਲਾ ਉਹਨਾਂ ਵੱਲੋਂ 3100 ਰੁਪਈਆ, ਗੁਰਦਿਆਲ ਸਿੰਘ ਸੰਘੇੜਾ ਉਹਨਾਂ ਵੱਲੋਂ 3000 ਰੁਪਈਆ, ਤਰਸੇਮ ਸਿੰਘ ਪੀਬੀ ਪੁਲਿਸ ਵਾਲੇ ਉਹਨਾਂ ਵੱਲੋਂ 3000 ਰੁਪਈਆ, ਜਤਿੰਦਰ ਸਿੰਘ ਮੱਲ੍ਹੀ ਉਹਨਾਂ ਵੱਲੋਂ 3100 ਰੁਪਈਆ, ਭੁਪਿੰਦਰ ਸਿੰਘ ਮੱਲ੍ਹੀ ਉਹਨਾਂ ਵੱਲੋਂ 3100 ਰੁਪਈਆ, ਜਗਜੀਤ ਸਿੰਘ ਜੱਗੀ ਸਨ ਆਫ ਸਰਦਾਰ ਸਰਬਨ ਸਿੰਘ ਲੰਬੜਦਾਰ 2100 ਰੁਪਈਆ, ਮਹਿੰਦਰ ਸਿੰਘ ਹੇਰ 2100 ਰੁਪਈਆ, ਚੰਨ ਸਿੰਘ। ਜੋ ਇਹ ਗੁਰੂ ਪਿਆਰਿਆਂ ਨੇ ਯੋਗਦਾਨ ਪਾਇਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਉਮੀਦ ਰੱਖਦੇ ਹਾਂ ਕਿ ਦਾਨੀ ਸੱਜਣ ਅੱਗੇ ਤੋਂ ਵੀ ਵੱਧ ਚੜ੍ਹ ਕੇ ਇਸ ਛਿੰਝ ਮੇਲੇ ਵਿੱਚ ਯੋਗਦਾਨ ਪਾ ਕੇ ਜੋ ਵੱਡੀ ਪੱਧਰ ਤੇ ਇਹ ਆਪਾਂ ਤਲਵੰਡੀ ਸੰਘੇੜੇ ਦਾ ਨਾਂ ਜਾਵੇ ਵਰਲਡ ਦੇ ਵਿੱਚ, ਇਸ ਛਿੰਝ ਮੇਲੇ ਤੇ ਟੂਰਨਾਮੈਂਟ ਨੂੰ ਆਪਾਂ ਕਰਨਾ। ਉਹਨਾਂ ਦਾ ਵੀ ਕਮੇਟੀ ਵੱਲੋਂ, ਨਗਰ ਪੰਚਾਇਤ ਵੱਲੋਂ ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਸ਼ੇਰਾ ਬਾਬਾ ਫਲਾਹੀ ਤੋਂ ਲੈ ਕੇ ਪੁੱਜਿਆ ਹੋਇਆ ਜੀ। ਬਹੁਤ ਬਹੁਤ ਧੰਨਵਾਦ ਹੈ। ਮਾਲਵੇ ਦੀ ਸ਼ਾਨ ਫਲਾਹੀ ਅਖਾੜਾ ਤੇ ਬਾਬਾ ਦੀਪਾ ਜੀ ਆਏ ਆ। ਮੈਂ ਜੀ ਆਇਆਂ ਨੂੰ ਆਖਦਾ, ਨਾਲ ਸ਼ੇਰਾ ਪਹੁੰਚਾ। ਇਹਨਾਂ ਕਹਿੰਦੇ ਧਰਤੀ ਭੱਗ ਮਾਲਾ ਦੁਨੀਆ ਤੇ ਕਿਰਪਾ ਹੈ, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਮੇਰੀ ਬੇਨਤੀ ਹੈ ਜੀ ਆਇਆਂ ਨੂੰ, ਅਗਲੇ ਮੱਲ ਤਿਆਰ ਬਰ ਤਿਆਰ ਰਹਿਣਗੇ, ਚੱਲਦੀਆਂ ਕੁਸ਼ਤੀਆਂ। ਆਓ ਸਾਹਮਣੇ ਕਹਿੰਦੇ ਮੱਲ ਨੂੰ ਲਾਓ ਸੱਦਾ ਅਗਲੀ ਕੁਸ਼ਤੀ ਵਾਸਤੇ। ਆਓ ਜੀ, ਹੀਰਾ ਨਵਾਂ ਪਿੰਡ ਕਾਦੀਆਂ ਵਿੱਚ ਸੰਦੀਪ ਪਹਿਲਵਾਨ ਜੀ ਸ਼ੇਰੋਂ। ਮੇਰੇ ਕੋਲ ਪਰਚੀ ਦੇ ਕੇ ਲੈ ਬਈ ਵੀਰੇ, ਬਾਈ ਸੰਦੀਪ ਸ਼ੇਰੋਂ ਵੀਰੇ। ਆ ਕਹਿੰਦੇ ਮੁੰਡਾ ਹੀਰਾ ਹੈ ਮੇਰਾ ਮਿੱਤਰ, ਵਾਕਿਆ ਹੀਰਾ ਹੈ। ਰੋਹਿਤ ਬਿਸ਼ਨਪੁਰ ਸੁੱਖ ਬੂ ਅਗਲੀ ਸੂਚੀ ਨੂੰ ਪੁੱਜਿਆ, ਬਹੁਤ ਬਹੁਤ ਧੰਨਵਾਦ। ਲਓ ਭਿੰਦਾ, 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 ਇਹ ਇੱਕ ਮੂਲੇ ਵਾਲੇ ਖੈਰੇ ਵਾਲਾ ਭਿੰਦਾ, ਪਰ ਆਹ ਭਿੰਦਾ ਤਲਵੰਡੀ ਸੰਘੇੜਾ ਵਾਲਾ। ਸਾਡੇ ਜੱਜ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਕੱਲ੍ਹ ਨੂੰ ਚਾਰ ਕਲੱਬਾਂ ਟੌਪ ਦੀਆਂ, ਪਹਿਲਾ ਪ੍ਰਾਈਜ਼ ਲੱਖ, ਦੂਜਾ 75। ਤਾਰਾ ਯੂਕਾ ਜੀ ਕਹਿੰਦੇ ਆ, ਪਹਿਲਾ ਪ੍ਰਾਈਜ਼ ਸਾਡੇ ਪਰਿਵਾਰ ਵੱਲੋਂ ਹੋਵੇਗਾ ਤੇ ਦੂਜਾ ਪਰਿਵਾਰ, ਦੂਜਾ ਜਿਹੜਾ 75,000 ਦਾ ਪ੍ਰਾਈਜ਼ ਹੈ, ਸਰਦਾਰ ਗੁਰਮੁਖ ਸਿੰਘ ਜੀ, ਪ੍ਰਧਾਨ ਸਾਹਿਬ ਗੋਪੀ ਯੂਕੇ ਹੋਣਾਂ ਵੱਲੋਂ, ਗੋਪੀ ਲੰਬੜ ਯੂਕੇ। ਤੇ ਬੈਸਟਾਂ ਨੂੰ ਮੋਟਰਸਾਈਕਲ ਸਰਦਾਰ ਬਹਾਦਰ ਸਿੰਘ ਜੀ ਕੈਨੇਡਾ, ਤੇ ਅਮਰਜੀਤ ਸਿੰਘ ਜੀ ਜੀਪਾ ਤੇ ਚਰਨਜੀਤ ਸਿੰਘ ਜੀ ਤੁੱਕਾ ਮਨੀਲਾ ਵਾਲੇ, ਇਹਨਾਂ ਦੇ ਪਰਿਵਾਰ ਵੱਲੋਂ ਕਹਿੰਦੇ ਮੋਟਰਸਾਈਕਲ ਦਿੱਤੇ ਜਾਣਗੇ ਬੈਸਟਾਂ ਨੂੰ। ਬਹੁਤ ਬਹੁਤ ਧੰਨਵਾਦ ਹੈ ਬਾਈ। ਗਰਾਊਂਡ ਕਰ ਦਈਏ ਕਲੀਅਰ, ਸਾਈਡਾਂ ਚੇਂਜ ਹੋ ਚੁੱਕੀਆਂ। 26.5 ਪੁਆਇੰਟ ਬਾਈ, ਨੋਟ ਕਰੋ, ਨੰਗਲ ਅੰਬੀਆਂ 26.5 ਤੇ ਤਲਵੰਡੀ ਸੰਘੇੜਾ 30 ਆ। ਤਾੜੀ ਮਾਰ ਦਿਓ ਕਰ, 30 ਤੇ 26.5, ਕੋਈ ਜ਼ਿਆਦਾ ਫਾਸਲਾ ਨਹੀਂ, ਕੁਝ ਵੀ ਹੋ ਸਕਦਾ। ਲਵੇ ਰਾਹੁਲ ਪੰਡਤ ਤੇਰਾ, ਅਮਰ ਟਿਟਲੀ ਜੀ, ਉਹਨਾਂ ਵੱਲੋਂ 1000 ਤਲਵੰਡੀ ਸੰਘੇੜਾ ਦੀ ਟੀਮ ਵਾਸਤੇ। ਸਰਪੰਚ ਚਰਨ ਸਿੰਘ ਜੀ ਸੂਬੇਦਾਰ ਸਾਹਿਬ ਕਿੱਥੇ ਕੁ ਬੈਠੇ ਆ?